ਸਰ, ਅੱਜ ਖੰਡੇਬਾਦ ਪਹੁੰਚੇ ਹੈਗੇ ਹੋ, ਕਿਸ ਸੰਬੰਧ ਦੇ ਵਿੱਚ ਜਿਹੜੀ ਮੀਟਿੰਗਾਂ ਕੀਤੀਆਂ ਜਾ ਰਹੀਆਂ?
ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜ਼ੀਰੋ ਟੋਲਰੈਂਸ ਡਰੱਗ ਦੇ ਰਿਗਾਰਡਿੰਗ ਜਿਹੜੀ ਚੱਲ ਰਹੀ ਹੈ, ਇਹਦੇ ਸੰਬੰਧ 'ਚ ਵਿਲੇਜ ਡਿਫੈਂਸ ਕਮੇਟੀਜ਼ ਬਣੀਆਂ ਹੈਗੀਆਂ, ਜਿਹੜੀਆਂ ਹੁਣ ਪਿੰਡ ਪਿੰਡ ਜਾ ਕੇ ਅਸੀਂ ਪਬਲਿਕ ਮੀਟਿੰਗਸ ਕਰ ਰਹੇ ਹਾਂ, ਜਿਹਦੇ 'ਚ ਸਭ ਤੋਂ ਪਹਿਲਾਂ ਐਨਫੋਰਸਮੈਂਟ, ਡੀ ਐਡਿਕਸ਼ਨ ਅਤੇ ਜਿਹੜਾ ਨਸ਼ੇ ਦਾ ਪ੍ਰੀਵੈਂਟਿਵ ਦੇ ਸੰਬੰਧ ਵਿੱਚ ਜਿਹੜੀ ਹੈਗੀ ਲੋਕਾਂ ਨਾਲ, ਕਲੱਬਾਂ ਨਾਲ, NGOs ਨਾਲ ਅਤੇ ਲੋਕਾਂ ਨੂੰ ਇਹੀ ਅਗਾਹ ਕਰ ਰਹੇ ਹਾਂ ਵੀ ਇਹ ਇੱਕ ਸਮਾਜਿਕ ਬੁਰਾਈ ਹੈ ਜਿਹੜੀ ਜਦ ਤੱਕ ਸਮਾਜ ਇਹਦੇ ਨਾਲ ਨਹੀਂ ਖੜ੍ਹਾ ਹੁੰਦਾ ਉਦੋਂ ਤੱਕ ਇਹ 'ਤੇ ਕਾਬੂ ਨਹੀਂ ਪਾਇਆ ਜਾ ਸਕਦਾ। ਹੁਣ ਜ਼ੀਰੋ ਟੋਲਰੈਂਸ ਦੇ ਹਿਸਾਬ ਨਾਲ ਪਹਿਲਾਂ ਪੁਲਿਸ ਨੇ ਵਾਧੂ ਪਰਚੇ ਦਰਜ ਕੀਤੇ ਨੇ, ਨਸ਼ਾ ਪੱਤਾ ਫੜਿਆ, ਅਤੇ ਅਸੀਂ ਹੁਣ ਜਾ ਕੇ ਪਿੰਡ ਪਿੰਡ ਜਿਹੜੇ ਲੋਕਾਂ ਨੂੰ ਹੁਣ ਜਾਗਰੂਕ ਵਾਲੀ ਤਾਂ ਗੱਲ ਹੈ ਨਹੀਂ ਗੀ, ਗੱਲ ਤਾਂ ਐ ਵੀ ਸਮਾਜ ਦੀ ਇੱਕ ਲਹਿਰ ਖੜ੍ਹੀ ਕਰਨ ਵਾਲੀ ਗੱਲ ਹੈ ਵੀ ਜਿਹੜੇ ਨਸ਼ੇ 'ਤੇ ਕਾਬੂ ਪਾਇਆ ਜਾ ਸਕਦੇ, ਲੋਕਾਂ ਨੂੰ ਨਾਲ ਲਾ ਕੇ ਜਿਹੜੇ ਬੰਦੇ ਕਰਦੇ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦਾ ਛਡਾਇਆ ਜਾਵੇ, ਜਿਹੜੇ ਵੇਚਦੇ ਨੇ ਉਹਨਾਂ ਨੂੰ ਕਾਨੂੰਨ ਮੁਤਾਬਕ ਅਰੈਸਟ ਕੀਤਾ ਜਾਵੇ।
ਸਰ, ਨਾਕਾਬੰਦੀ ਵੀ ਕੀਤੀ ਹੋਈ ਹੈ ਹਰ ਸ਼ਹਿਰ ਦੇ ਆਲੇ ਦੁਆਲੇ ਜਿਹੜੀ ਹੈਗੀ ਆ।
ਨਾਕਾਬੰਦੀ ਦਾ ਸੀਲਿੰਗ ਪੁਆਇੰਟ ਚੱਲਦੇ ਨੇ, ਸੀਲਿੰਗ ਡਿਸਟ੍ਰਿਕਟ ਸੀਲਿੰਗ ਦਾ ਚੱਲਦਾ ਜਾਂ ਜਿਹੜੇ ਬਾਰਡਰ ਸੀਲ ਨੇ ਉਹ ਆਲਰੇਡੀ ਨਾਕੇ ਚੱਲ ਰਹੇ ਨੇ, ਤਾਂ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਨੇ। ਇਹਦੇ ਨਾਲ ਕਾਸੋ ਆਪਰੇਸ਼ਨ ਵੀ ਚੱਲ ਰਹੇ ਨੇ, ਜਿਹੜੇ ਹੌਟ ਸਪੋਟ ਆ ਉਹਨਾਂ 'ਤੇ ਕਾਸੋ ਆਪਰੇਸ਼ਨ ਹੋ ਰਹੇ ਨੇ ਡੇਲੀ।
ਸਰਪੰਚ ਸਾਹਿਬ, ਜਿਹੜੀ ਅੱਜ ਮੀਟਿੰਗ ਹੋਈ ਹੈ ਪੁਲਿਸ ਦੀ, ਕੀ ਕਹਿਣਾ ਚਾਹੋਗੇ ਨਸ਼ਿਆਂ ਦੇ ਸੰਬੰਧ ਵਿੱਚ?
ਇਹ ਮੀਟਿੰਗਾਂ ਜਿਹੜੀਆਂ ਸਰਕਾਰ ਕਰ ਰਹੀ ਹੈ ਜਾਂ ਪੁਲਿਸ ਵਾਲੇ ਸਾਡੇ ਸੀਨੀਅਰ ਅਧਿਕਾਰੀ ਕਰ ਰਹੇ ਨੇ, ਇਹ ਬਹੁਤ ਹੀ ਕੰਮ ਦੀ ਗੱਲ ਹੈ। ਹਰ ਬੰਦਾ ਪਿੰਡ ਦਾ ਜਿਹੜਾ ਸਿਆਣਾ ਹੈ, ਉਹ ਇਸ ਗੱਲ ਨੂੰ ਬਹੁਤ ਵਧੀਆ ਗੱਲ ਕਹਿੰਦਾ ਹੈ ਕਿ ਇਹ ਨਹੀਂ ਹੋਣਾ ਚਾਹੀਦਾ। ਤੇ ਜਿਹੜੇ ਕੋਈ ਵੀ ਮਾਂ-ਬਾਪ ਹੈ, ਇਹ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਚਿੱਟੇ ਤੇ ਲੱਗ ਜਾਏ, ਕੋਈ ਮਾਂ-ਬਾਪ ਨਹੀਂ ਚਾਹੁੰਦਾ। ਪਰ ਜਿਹੜਾ ਇਹ ਬਾਹਰੋਂ ਜਾਂ ਬਾਹਰੋਂ ਪਿੰਡਾਂ ਤੋਂ ਜਿਹੜੇ ਨੌਜਵਾਨ ਮੁੰਡੇ ਨੇ, ਵਿਹਲੇ ਨੇ, ਜਿਨ੍ਹਾਂ ਕੋਲ ਕੋਈ ਰੁਜ਼ਗਾਰ ਨਹੀਂ ਹੈਗਾ, ਉਹ ਇਸ ਪਾਸੇ ਵਗ ਜਾਂਦੇ ਨੇ ਤੇ ਉਹ ਨੁਕਸਾਨ ਹੁੰਦਾ ਬਹੁਤ ਵੱਡਾ। ਪਰ ਉਹਨਾਂ ਦੇ ਮਾਤਾ ਪਿਤਾ ਨਹੀਂ ਚਾਹੁੰਦੇ ਹਨ, ਉਹ ਚਾਹੁੰਦੇ ਨੇ ਕਿ ਇਹ ਜਿਹੜਾ ਰਸਤਾ ਫੜ ਲਿਆ, ਇਹ ਗਲਤ ਫੜ ਲਿਆ ਮੁੰਡੇ ਨੇ ਸਾਡੇ ਨੇ, ਇਹ ਨਹੀਂ ਹੋਣਾ ਚਾਹੀਦਾ। ਪਰ ਫੇਰ ਵੀ ਜਦੋਂ ਅਸੀਂ ਕੋਈ ਪੁਲਿਸ 'ਚ ਉਹਨੂੰ ਭੇਜ ਦਿੰਦੇ ਹਾਂ ਜਾਂ ਵਗ ਜਾਂਦਾ, ਪਰ ਫੇਰ ਵੀ ਉਹ ਇਹ ਚਾਹੁੰਦਾ ਵੀ ਇਹ ਜਲਦੀ ਛੁੱਟ ਕੇ ਆ ਜੇ, ਇਹ ਨਹੀਂ ਚਾਹੁੰਦਾ ਵੀ ਇਹਦਾ ਆਪਾਂ ਇਲਾਜ ਕਰਾਈਏ, ਕਿਸੇ ਥਾਣੇ ਕਿਸੇ ਉਹ 'ਚ ਛੱਡੀਏ, ਸੁਵਿਧਾ ਕੇਂਦਰ 'ਚ ਜਿੱਥੇ ਨਸ਼ਾ ਛੱਡਿਆ ਜਾਵੇ, ਉਸ ਪਾਸੇ ਨਹੀਂ ਤੁਰਦਾ।
ਅਜੇ ਜਿਹੜੇ ਮਾਤਾ ਪਿਤਾ ਨੇ ਇਹਨਾਂ ਦੇ, ਉਸ ਪਾਸੇ ਨਹੀਂ ਜਾ ਰਹੇ ਕਿ ਇਹਨਾਂ ਦਾ ਇਲਾਜ ਕਰਾਇਆ ਜਾਵੇ ਬਕਾਇਦਾ। ਪਿਆਰੇ ਨੇ ਉਹਨਾਂ ਨੂੰ, ਪਰ ਦੁੱਖ ਉਹਨਾਂ ਨੂੰ ਬਹੁਤ ਹੈ ਕਿ ਸਾਡੇ ਬੱਚੇ ਜਿਹੜੇ ਚਿੱਟੇ ਤੇ ਲੱਗੇ, ਬਹੁਤ ਮਾੜਾ ਕੰਮ ਹੋ ਗਿਆ, ਇਹ ਬੜਾ ਹੀ ਮਾੜਾ ਕੰਮ ਹੋ ਗਿਆ। ਖਾਸ ਕਰਕੇ ਮਾਵਾਂ ਨੂੰ ਬਹੁਤ ਦੁੱਖ ਹੈ।
ਪਿੰਡ ਵੱਲੋਂ ਕੀ ਸਹਿਯੋਗ ਦਿੱਤਾ ਜਾਊ? ਪਿੰਡਾਂ ਵੱਲੋਂ ਕੀ ਸਹਿਯੋਗ ਦਿੱਤਾ ਜਾਊ?
ਪਿੰਡਾਂ ਸਹਿਯੋਗ ਦੇਖੋ, ਅਸੀਂ ਸਾਰੇ ਜਿੰਨੇ ਵੀ ਪਿੰਡਾਂ ਵਾਲੇ ਲੋਕ ਆ, ਮੇਰਾ ਪਿੰਡ ਦਾ ਅਸੀਂ ਦਿੰਨੇ ਆ ਸਹਿਯੋਗ ਵੀ ਇਹ ਨਹੀਂ ਹੋਣਾ ਚਾਹੀਦਾ। ਅੱਜ ਵੀ ਸਾਰੇ ਪਿੰਡ ਦੇ ਵਿੱਚ ਇਹ ਗੱਲ ਹੋਈ ਆ, ਹੁਣ ਇੱਥੇ ਉਹ ਸਾਰੇ ਪਿੰਡ ਨੇ ਕਿਹਾ ਵੀ ਇਹ ਨਹੀਂ ਹੋਣਾ ਚਾਹੀਦਾ, ਅਸੀਂ ਸਾਥ ਦੇਵਾਂਗੇ ਤੁਹਾਡਾ, ਪੁਲਿਸ ਵਾਲਿਆਂ ਨੂੰ ਵੀ ਕਿਹਾ ਅਸੀਂ ਸਾਥ ਦੇਵਾਂਗੇ। ਪਰ ਇਹ ਇਕੱਲਾ ਪਿੰਡ ਨਹੀਂ, ਸਾਰੇ ਪਿੰਡ ਦੇ ਵੀ ਸਾਰੇ ਪਿੰਡਾਂ ਦੇ ਲੋਕ ਨਸ਼ੇ ਤੋਂ ਰਹਿਤ ਹੋਣਾ ਚਾਹੁੰਦੇ ਨੇ, ਪਰ ਜਿਹੜੇ ਗਰੀਬ ਲੋਕ ਨੇ, ਜ਼ਿਆਦਾਤਰ 70% ਲੋਕ ਜਿਹੜੇ ਨਸ਼ੇ ਦੇ ਆਦੀ ਨੇ ਜਾਂ ਚਿੱਟੇ ਦੇ ਆਦੀ ਨੇ, ਉਹ ਹੇਠਲੇ ਵਰਗ ਦੇ ਨੇ। ਜਿਹੜੇ 2 ਕਿੱਲਿਆਂ ਵਾਲਾ ਜ਼ਿਮੀਂਦਾਰ ਹੈ, 5 ਕਿੱਲਿਆਂ ਵਾਲਾ ਜ਼ਿਮੀਂਦਾਰ ਹੈ ਜਾਂ ਉਦੋਂ ਛੋਟਾ ਹੈ। ਜਿਹੜੇ ਤਕੜੇ ਘਰਾਂ ਦੇ ਨੇ ਉਹਨਾਂ ਦੇ ਵਿੱਚੋਂ ਤਾਂ 1-2% ਹੀ ਨੇ, ਬਾਕੀ ਹੇਠਲੇ ਨੇ। ਪਰ ਹੇਠਲੇ ਉਹ ਹਨ ਕੌਣ? ਜਿਹੜੇ ਬੇਰੁਜ਼ਗਾਰ ਨੇ, ਜਿਹੜੇ ਕੰਮ ਨਹੀਂ ਕਰਨਾ ਚਾਹੁੰਦੇ, ਜਾਂ ਜਿਹੜੇ ਚਾਂਬਲੇ ਹੋਏ ਨੇ, ਜਾਂ ਜਿਨ੍ਹਾਂ ਨੂੰ ਮਤਲਬ ਮਾਂ ਪਿਓ ਦਾ ਡਰ ਨਹੀਂ, ਸਮਾਜ ਦਾ ਡਰ ਨਹੀਂ, ਤੇ ਕਿਸੇ ਵੱਡੇ ਆਦਮੀਆਂ ਦਾ ਡਰ ਨਹੀਂ, ਆਪਦੇ ਰਿਸ਼ਤੇਦਾਰਾਂ ਦਾ ਡਰ ਨਹੀਂ। ਜਦੋਂ ਇਸ ਕਿਸਮ ਦੇ ਵਿਅਕਤੀ ਇਹ ਲਾਈਨ ਤੇ ਚੱਲ ਪਏ, ਉਹ ਹਵਾ ਹਾਰਾ ਹੋ ਜਾਂਦਾ, ਉਹ ਆਪਣੀ ਜ਼ਿੰਦਗੀ ਦੇ ਐਂਡ ਵੱਲ ਜਾ ਰਿਹਾ ਹੁੰਦਾ।